3, ਆ ਜਾਓ। ਲਓ ਵੀ ਆਹ ਸਾਡੇ ਪਹਿਲਵਾਨ ਜਿਹੜੇ ਆ ਰਿੰਗ 'ਚ ਆਉਣ ਲੱਗੇ ਆ ਭਾਈ, ਕੱਲੇ ਕੱਲੇ ਨੇ ਆਉਣਾ ਬੰਦਿਆਂ ਵਾਂਗੂ। ਇਹ ਪੰਜਾਬੀ ਰਿੰਗ ਆ, ਅਮਰੀਕਾ ਦੀ ਰਿੰਗ ਨਹੀਂ ਆ। ਬੰਦਿਆਂ ਵਾਂਗੂ ਅੱਲਾ। ਆਹ ਬਾਪੂ ਨੇ ਸਾਡੇ ਨੇ ਕੱਢ ਤੇ ਵੱਟ ਇੱਧਰ। ਇੱਧਰ ਜਵਾਨ ਵੀ, ਇੱਧਰ ਅੱਧ ਖੜੇ ਵੀ ਤੇ ਯੰਗ ਵੀ ਤੇ ਬਜ਼ੁਰਗ ਵੀ ਸਾਰੇ ਹੀ। ਇੱਕ ਉਹ ਸਾਡਾ ਪਹਿਲਵਾਨ ਆ। ਲਓ ਵੀ ਆਪੋ ਆਪਣੀਆਂ ਰਿੰਗਾਂ ਮੱਲ ਲਓ। ਤੁਸੀਂ ਇੱਧਰ ਆ ਜਾਓ, ਮੈਂ ਤੁਹਾਡਾ ਰੈਫਰੀ ਜੇ। ਲੈ, ਇੱਕ ਉਹ ਪਹਿਲਵਾਨ ਸਾਡਾ ਜਿਹੜਾ ਭੱਜ ਗਿਆ ਜੇ, ਡਰਦਾ ਹੀ ਭੱਜ ਗਿਆ ਪਰੇ ਨੂੰ, ਉਹ ਵੇਖੋ।
ਚਾਹ ਦਿਓ ਭਾਜੀ ਇਹਨਾਂ ਨੂੰ, ਤਿੰਨ ਚਾਰ ਕੱਪ ਚਾਹ ਦੇ ਕਰੋ।
ਮੈਂ ਨਾ ਜੀ, ਰਿੰਗ 'ਚ ਨਜ਼ਾਰੇ ਬੱਝ ਗਏ।
ਨਹੀਂ, ਮੈਂ ਕਹਿੰਦਾ ਏਦਾਂ ਵੀ ਕਰੀਏ ਨਾ ਭਾਈ, ਕਿੱਦਾਂ ਕਰਦੇ?
ਕਰੋ, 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 ਵੱਖੀ 'ਚ ਧਰਨ ਧੁਰਨ ਨਾ ਪੈ ਜੇ ਤੁਹਾਡੇ। ਇਹ ਸਾਡੇ ਗੋਪੀ ਪਹਿਲਵਾਨ ਜੀ, ਇੱਧਰ ਸਾਡੇ ਹਰੀਕੇ ਵਾਲੇ ਪਹਿਲਵਾਨ। ਚਲੋ, ਚਲੋ, ਆਓ ਇੱਧਰੋਂ ਦੀ। ਆਓ, ਆਓ। ਆ ਤੇਰਾ ਭਲਾ ਜਿਹਾ ਗੁਰੂਆ, ਇੱਧਰ ਜੰਡਿਆਲੇ ਵਾਲਿਆਂ ਨੇ ਤੇ ਵੱਟ ਕੱਢ ਤੇ। ਮੈਂ ਨਾ, ਇਹ ਡੈਨੀ ਭਾਈ ਨੇ ਵੀ ਕਹਿਣਾ ਵੀ ਸਾਡੇ ਕਾਂਗਰਸ ਦੇ ਵਰਕਰ ਇੰਨੇ ਜੁਝਾਰੂ। ਮੈਂ ਨਾ ਨਜ਼ਾਰੇ ਬੱਧੇ ਤੁਸੀਂ।
ਇਹ ਉਹਨਾਂ ਨੂੰ ਲੈ ਕੇ ਆਵਾਂਗੇ ਕਿਸੇ ਦਿਨ।
ਆਹੋ, ਲਓ ਬਈ, ਇਹ ਸਾਡਾ ਬੱਬੂ ਵੀਰ ਕਿਸਾਨ ਆਗੂ ਵੀ ਵੇਖੋ ਅੱਜ ਰਿੰਗ 'ਚ ਉਤਰਿਆ। ਕਿੱਦਾਂ? ਚਲੋ, ਚਲੋ, ਮਾਰੋ ਛਾਲਾਂ, ਡਾਈਆਂ ਡੂਈਆਂ ਮਾਰੋ, ਭਲਾ ਪਤਾ ਲੱਗਦਾ। ਪੁੱਠੀ ਬਾਜੀ ਮਾਰੋ ਹਾਂ।
ਪੁੱਠੀ ਬਾਜੀ ਹੁਣ ਵੱਜਣੀ ਨਹੀਂ, ਰੋਟੀਆਂ ਖਾਣੀਆਂ ਜ਼ਿਆਦੀਆਂ।
ਲਓ, ਇਹ ਭਲਵਾਨ ਸਾਡੇ ਰਿੰਗ 'ਚ ਉਤਰੇ ਸੀ। ਇਹ ਆ ਵੀ ਮੈਨੂੰ ਇਹ ਡਰ ਆ ਵੀ ਕਿਤੇ ਹਾਂ।
ਇਹਨਾਂ ਦਾ ਅੱਜ ਫੈਸਲਾ ਕਰਾ ਦੇਣਾ। ਅੱਜ ਮੈਂ ਫੈਸਲਾ ਕਰਾ ਦੇਣਾ ਬਹਿ ਕੇ ਭਈ ਏਦਾਂ ਦੀ ਜੇ ਰਿੰਗ ਚ ਆਈਏ ਤੇ ਲੜਨਾ ਕਿੱਦਾਂ ਹੁੰਦਾ। ਹਾਂਜੀ।
ਅੱਛਾ।
ਤੇ ਬਹਿ ਕੇ ਨਾ ਅੱਜ ਇਹਨਾਂ ਦਾ ਫੈਸਲਾ ਫੂਸਲਾ ਕਰਾ ਕੇ ਤੇ ਕਹਿ ਦੇਣਾ ਵੀ ਨਹੀਂ ਵੀ ਜ਼ਿਆਦਾ ਲੜਨਾ ਨਹੀਂ ਆ, ਸੁਲ੍ਹਾ ਫਸਲਾ ਕਰ ਲਓ।
ਮੈਂ ਹੁਣ ਤੁਹਾਨੂੰ ਦੱਸਦਾ ਆਪਾਂ ਕਰਨਾ ਕੀ ਆ।
ਹਾਂਜੀ।
ਆਪਾਂ ਲੜਨਾ ਜਿਹੜਾ ਵਾ, ਆਪਾਂ ਲੜਨਾ ਵਾ ਦੇਸ਼ ਦੇ ਉਹਨਾਂ ਤਾਕਤਾਂ ਦੇ ਨਾਲ ਜਿਹੜੇ ਸਾਡੇ ਦੇਸ਼ ਦਾ ਨਾਂ ਖਰਾਬ ਕਰਦੇ ਆ। ਔਰ ਇਹ ਮੈਸੇਜ ਉਹਨਾਂ ਨੂੰ ਦੇਣਾ ਵੀ ਭਾਈ ਜਿਹੜੇ ਨੌਜਵਾਨ ਨਸ਼ੇ 'ਚ ਪਏ ਆ, ਇਹ ਵੇਖੋ ਖਲੀ ਸਾਹਿਬ, ਖਲੀ ਸਾਹਿਬ ਨੇ ਸਾਡੇ ਦੇਸ਼ ਦਾ ਨਾਂ ਕਿੱਥੇ, ਸਨਮਾਨ ਵੇਖੋ ਕਿੰਨਾ ਅੱਜ ਉਹਨਾਂ ਦਾ ਕਰਦੀ ਦੁਨੀਆ। ਤੇ ਨੌਜਵਾਨੋ, ਖੇਡਾਂ ਵੱਲ ਪ੍ਰੇਰਿਤ ਹੋਵੋ, ਖੇਡਾਂ ਵੱਲ ਹੋਵੋ। ਤੇ ਸਾਡੀ ਜਵਾਨੀ ਜਿਹੜੀ ਨਸ਼ੇ 'ਚ ਡੁੱਬਦੀ ਜਾ ਰਹੀ ਆ, ਉਸ ਤੋਂ 10 ਗੁਣਾ ਜਵਾਨੀ ਸਾਡੀ ਜਿਹੜੀ ਆ ਉਹ ਖੇਡਾਂ ਵੱਲ ਵੀ ਜਾ ਰਹੀ ਆ। ਤੇ ਅੱਜ ਪ੍ਰਮੋਟ ਕਿਹਨਾਂ ਨੂੰ ਕੀਤਾ ਜਾਂਦਾ? ਸਾਡੇ ਪੰਜਾਬ ਨੂੰ ਬਦਨਾਮ ਕਰਨ ਲਈ। ਸਾਡਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਰਹੂ ਔਰ ਪ੍ਰਮਾਤਮਾ ਸਾਰਿਆਂ ਨੂੰ ਹੱਸਦਿਆਂ ਖੇਡਦਾ ਰੱਖੇ। ਅੱਜ ਰਿੰਗ 'ਚ ਆ ਕੇ ਬੜੀ ਖੁਸ਼ੀ ਹੋਈ ਤੇ ਵੈਸੇ ਤੇ ਕੁਸ਼ਤੀ ਕਰਨ ਨੂੰ ਫਿਰਦੇ ਆ, ਬੰਦਾ ਨਹੀਂ ਇਹਨਾਂ ਦੀ ਉਮਰ ਦਾ ਕਿਸੇ ਦਾ ਕੋਈ ਮਿਲਿਆ। ਇੱਧਰ 80 ਸਾਲ, ਇੱਧਰ 60 ਸਾਲ, 50 ਸਾਲ ਦਾ। ਤੇ ਮੈਂ ਛੋਟਾ ਹੀ ਹਾਂ, ਮਤਲਬ ਮੇਰੀ ਵੈਸੇ ਵੇਖਣ ਨੂੰ ਜ਼ਿਆਦਾ ਲੱਗਦਾ ਵਾਂ, ਮਤਲਬ 35 ਕੁ ਸਾਲ ਦਾ ਮੈਂ ਹੈਗਾ ਤੇ ਆਹ ਲੈ
ਉਹ ਬਈ ਤੁਹਾਡੇ ਕੋਲ ਦੋ ਭਲਵਾਨ ਹੈਗੇ।
ਕੱਚਾ ਲੀਡਰ ਤੋੜ ਕੇ ਲੈ ਲਏ, 16 ਤੋਂ 18 ਸਾਲ ਦਾ ਇਹ ਹਲੇ। ਇਹ ਨਵੀਂ ਭਰਤੀ ਹੈ ਜੀ ਯੂਥ ਕਾਂਗਰਸ ਦੀ।
ਓਕੇ।
ਤੇ ਮਤਲਬ ਅਸੀਂ ਉਡੀਕਣ ਡਏ ਉਹਨਾਂ ਬੰਦਿਆਂ ਨੂੰ ਜਿਹੜੇ ਸਾਡੇ ਦੇਸ਼ ਦਾ ਨਾਂ ਖਰਾਬ ਕਰਦੇ ਆ। ਤੇ ਜੇ ਕਿਸੇ ਨੇ ਆਉਣਾ ਤਾਂ ਹੈਗੇ ਜੇ ਅੱਧਾ ਘੰਟਾ ਲੈ।
ਅੱਧਾ ਘੰਟਾ ਲੱਗਣਾ ਚਾਹ ਪੀਣ।
ਅੱਧਾ ਘੰਟਾ ਹੈਗੇ ਜੇ ਜੀ, ਜੇ ਕਿਸੇ ਨੇ ਕੁਸ਼ਤੀ ਕਰਨੀ ਤਾਂ ਆ ਸਕਦਾ ਵਾ। ਇਹ ਵੇਖ ਲਿਓ ਵੀ ਉਮਰ ਦੇ ਹਿਸਾਬ ਨਾਲ ਹੀ ਆਇਓ, ਜਿੰਨੇ ਆਉਣਾ, ਕਿਹੜਾ ਕਿਹੜਾ ਕਿੰਨਾ ਕਿੰਨਾ ਵੇਟ ਹੈ।
ਨਹੀਂ ਨਹੀਂ, ਓਪਨ ਚੈਲੰਜ ਆ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਆਏ।
ਨਹੀਂ, ਆ ਜੇ ਫਿਰ ਚਲੋ।
ਐਦਾਂ ਦੀ ਕੋਈ ਗੱਲ ਨਹੀਂ ਆ। ਆਂਹਦੇ ਨਾ, ਬੁੱਢੜਾ ਨਾ ਜਾਣੀਂ ਪੱਟ ਦੂ ਚੁਗਾਠ ਨੀ, ਐਡੀ ਕੋਈ ਗੱਲ ਨਹੀਂ ਆ।
ਮਾਝੇ ਦੇ ਮਝੈਲ ਆ ਅਸੀਂ, ਤੈਨੂੰ ਪਤਾ ਨਾ, ਸਾਨੂੰ ਤਾਂ ਗੁਰੂ ਸਾਹਿਬ ਦਾ ਵਾਰਿਆ, ਹਾਂ। ਆ ਗਏ ਮੌਤ ਦੇ।
ਇਹ ਜਿਉਂ ਜਿਉਂ ਬੁੱਢੇ ਹੋਈਦਾ ਵਾ, ਜਿਉਂ ਜਿਉਂ ਬੁੱਢੇ ਹੋਈਦਾ, ਤਿਉਂ ਤਿਉਂ ਜੋਸ਼ ਜ਼ਿਆਦਾ ਹੁੰਦਾ ਜੀ।
ਮਾਝੇ ਦੇ ਮਝੈਲਾਂ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਨੇ ਵਰ ਦਿੱਤਾ, ਕਹਿੰਦੇ ਮੌਤ ਦੇ ਲਾੜੇ ਆ। ਹਾਂ। ਇਹ ਨਹੀਂ ਮੌਤ ਤੋਂ ਡਰਦੇ। ਸੱਚੀ ਪਤਾ ਨਹੀਂ ਇਹਨਾਂ ਨੂੰ ਕਿਹੜੇ ਵੇਲੇ ਗੁਰੂ ਸਾਹਿਬ ਕਿੱਥੇ ਕੌਤਕ ਵਰਤਾ ਦਿੰਦੇ। ਚੰਗੇ ਕੰਮ ਬਹੁਤ ਸਾਡੇ ਮਾਝੇ ਮਝੈਲ ਕਰਦੇ।